ਤੇ ਇੱਕ ਤੁਹਾਡਾ ਗੀਤ ਆਇਆ ਸੀ ਕੋਠੇ ਤੇ ਸਪੀਕਰ ਲਾਈ ਰੱਖਣਾ।
ਹਾਂ, ਕਰਮਜੀਤ ਧੂਰੀ ਹੋਰਾਂ ਦਾ ਵੀ ਪਹਿਲਾਂ ਇਹ ਰਿਕਾਰਡ ਹੋਇਆ ਸੀ ਆਪਣੇ ਮੋਹਣੀ ਨੂਲਾ ਨਾਲ, ਤੇ ਉਸ ਤੋਂ ਬਾਅਦ ਉਹ ਐਚ ਐਮ ਬੀ ਚ ਹੋਇਆ ਸੀ ਜੀ। ਤੇ ਉਸ ਤੋਂ ਬਾਅਦ ਫਿਰ ਮਿੰਟੂ ਧੂਰੀ ਜੀ ਨੇ ਸੋਲੋ ਗੀਤ ਗਾਇਆ ਤੇ ਫਿਰ ਪੂਜਾ ਨਾਲ ਡਿਊਟ ਗੀਤ ਗਾਇਆ ਜੀ। ਤੇ ਇਸ ਤਰ੍ਹਾਂ ਮਤਲਬ ਵਧੀਆ ਚੱਲਿਆ ਜੀ, ਵਧੀਆ ਉਹਦਾ ਹੁੰਗਾਰਾ ਮਿਲਿਆ, ਰਿਸਪੌਂਸ ਵਧੀਆ ਮਿਲਿਆ। ਉਦੋਂ ਤਾਂ ਜੀ ਜਦੋਂ ਦੇਖੋ ਐਚ ਐਮ ਬੀ ਕੰਪਨੀ ਦੇ ਰਿਕਾਰਡ ਸੀਗੇ, ਉਹ ਪਿੰਡਾਂ ਦੇ ਵਿੱਚ ਵੱਜ ਜਾਣੇ ਤਾਂ ਉਹ ਜਿਹੜਾ ਗਾਇਕ ਸੀਗਾ ਹਿੱਟ ਹੋ ਜਾਣਾ। ਲੋਕ ਨਾ ਜਿਹੜੇ ਆ ਵਿਊਜ਼ ਜੇ ਲੈਂਦੇ ਨੇ ਹੁਣ ਯੂਟਿਊਬ ਤੇ ਗੀਤ ਚੱਲਦੇ ਨੇ, ਤੇ ਉਹਨਾਂ ਨੇ ਮੈਨੂੰ ਤਾਂ ਐਂ ਸੁਣਿਆ ਵੀ ਉਹ ਪੈਸੇ ਪੂਸੇ ਦੇ ਕੇ ਵੀ ਕਹਿੰਦੇ ਨੇ ਮੇਰੇ ਵਿਊਜ਼ ਵਧਾਓ ਯਾਰ, ਹੈ ਜੀ। ਅੱਗੇ ਤਾਂ ਜੇ ਕਿਸੇ ਦੀ ਕੋਈ ਪੰਜ ਸੱਤ ਸੌ ਕੈਸਟ ਵਿਕ ਜਾਂਦੀ ਸੀ, ਉਹ ਵਧੀਆ ਹਿੱਟ ਹੋ ਜਾਂਦਾ ਸੀਗਾ ਗਾਇਕ। ਅਮਰਦਾ ਵਿਰਕ ਜੀ ਨੇ ਜਿਹੜੇ, ਉਹਨਾਂ ਦੇ ਮਤਲਬ ਗੀਤਾਂ ਨਾਲ ਤਾਂ ਬੇਸ਼ੱਕ ਮੈਂ ਇੰਨਾ ਸਹਿਮਤ ਨਹੀਂ ਮੈਂ ਕਹਿ ਸਕਦਾ, ਪਰ ਮੈਨੂੰ ਉਹਨਾਂ ਦੀ ਆਵਾਜ਼ ਬਹੁਤ ਪਸੰਦ ਆ। ਅਮਰ ਲੂਰੀ ਜੀ ਨੇ, ਉਹਨਾਂ ਦੀ ਆਵਾਜ਼ ਮੈਨੂੰ ਬਹੁਤ ਪਸੰਦ ਆ, ਹੈ ਜੀ। ਤੇ ਇੱਕ ਨਵੀਂ ਕੁੜੀ ਗਾਉਂਦੀ ਆ ਗੀ ਹੁਣ, ਉਹ ਆਮ ਆਦਮੀ ਪਾਰਟੀ ਦੇ ਵਿੱਚ ਵੀ ਸ਼ਾਮਲ ਹੋਈ ਆ, ਅਨਮੋਲ ਗਗਨ ਮਾਨ, ਤੇ ਉਹ ਵੀ ਵਧੀਆ ਗਾਉਂਦੇ ਆ ਤੇ ਉਹ ਵੀ ਮੈਨੂੰ ਚੰਗੇ ਲੱਗਦੇ ਆ। ਮੇਰੇ ਦਾਜ ਦੀਏ ਫੁਲਕਾਰੀਏ, ਫੁਲਕਾਰੀਏ ਨੀ ਬੜੀਏ ਪਿਆਰੀਏ, ਪਾ ਕੇ ਨਿੱਕੀ ਨਿੱਕੀ ਬੂਟੀ ਕੀਤੀ ਅੰਮੀ ਨੇ ਕਢਾਈ, ਡਾਰ ਚਿੜੀਆਂ ਕਬੂਤਰਾਂ ਦੀ ਪੱਲਿਆਂ ਤੇ ਪਾਈ, ਨੀ ਤੂੰ ਅੰਮੀ ਦੀ ਨਿਸ਼ਾਨੀ ਤਾਈਓ ਸਾਂਭ ਸਾਂਭ ਰੱਖਾਂ, ਤੈਨੂੰ ਕਦੇ ਵੀ ਨਾ ਦਿਲ ਚੋਂ ਵਿਸਾਰੀਏ, ਮੇਰੇ ਦਾਜ ਦੀਏ ਫੁਲਕਾਰੀਏ।